ਪੰਦਰਾਂ ਅਗਸਤ ਦੇ ਮੱਦੇਨਜ਼ਰ ਮੋਹਾਲੀ ਪ੍ਰਸ਼ਾਸਨ ਵੱਲੋਂ ਸਖਤ ਪ੍ਰਬੰਧ ਕੀਤੇ ਗਏ ਹਨ ਤੇ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਅਸ਼ਕਾ ਜੈਨ, ਐਸਐਸਪੀ ਦੀਪਕ ਪਾਰੇਖ ਵੱਲੋਂ ਪਰੇਡ ਦਾ ਮੁਆਇਨਾ ਕੀਤਾ ਗਿਆ। ਆ ਤੁਹਾਨੂੰ ਦਿਖਾਉਂਦੇ ਹਾਂ ਮੁੱਲਾਂਪੁਰ ਵਿਖੇ ਕਿਸ ਤਰ੍ਹਾਂ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਜ਼ਿਲ੍ਹਾ ਮੋਹਾਲੀ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕਿ ਉਹ ਪੁਲਿਸ ਵੱਲੋਂ ਚੱਪੇ ਚੱਪੇ ਤੇ ਫਲੈਗ ਮਾਰਚ ਕੱਢੇ ਜਾ ਰਹੇ ਹਨ, ਪੂਰੀ ਨਿਗਾਹ ਰੱਖੀ ਜਾ ਰਹੀ ਹੈ। ਕੀ ਇਹ ਸਾਰਾ ਮਾਮਲਾ, ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਦੀਪਕ ਪਾਰਿਕ ਜੀ, ਪਰੇਡ ਕਮਾਂਡਰ ਜੀ ਦੇ ਨਾਲ ਪਰੇਡ ਦੇ।
ਜਿਹੜੀ ਪੰਦਰਾਂ ਅਗਸਤ ਆਜ਼ਾਦੀ ਦਿਹਾੜਾ ਆਪਣਾ ਆ ਰਿਹਾ, ਮਾਨਯੋਗ ਐਸਐਸਪੀ ਸਾਹਿਬ ਦੀਪਕ ਪਾਰਿਕ ਸਰ ਦੇ ਹੁਕਮਾਂ ਅਨੁਸਾਰ ਤੇ ਐਸਪੀ ਸਿਟੀ ਸਾਹਿਬ ਇਹ ਅਸੀਂ ਅੱਜ ਡੀਐਸਪੀ ਸਿਟੀ ਟੂ ਦੇ ਸਾਰੇ ਐਸਐਚਓ, ਸਾਰੀ ਸਮੇਤ ਫੋਰਸ, ਮੇਰੇ ਨਾਲ ਐਸਐਚਓ ਅੱਠ ਫੇਜ਼ ਰੁਪਿੰਦਰ, ਐਸਐਚਓ ਗਿਆਰਾਂ ਫੇਜ਼ ਗਗਨ, ਐਸਐਚਓ IT ਸਿਮਰ, ਆਪਣੀ ਆਪਣੀ ਫੋਰਸ ਨਾਲ ਤੇ ਐਸਐਚਓ ਸੋਹਾਣਾ ਜਸਪ੍ਰੀਤ ਕਾਹਲੋਂ ਤੇ ਅਹ, ਆਪਣੇ ਇੰਚਾਰਜ ਪੀਸੀਆਰ ਇੰਸਪੈਕਟਰ ਤੇਜਿੰਦਰ ਸਿੰਘ, ਸਾਰੇ ਆਪਣੀ ਫੋਰਸ ਦੇ ਨਾਲ ਅਸੀਂ ਅੱਜ ਆਪਣੇ ਏਰੀਏ ਦੇ ਵਿੱਚ ਫਲੈਗ ਮਾਰਚ ਕਰ ਰਹੇ ਹਾਂ। ਇਹ ਬੇਸਿਕਲੀ ਫਲੈਗ ਮਾਰਚ ਇਹ ਹੁੰਦੀ ਹੈ ਕਿ it is just to provide sense of security, sense of security ਦਿੱਤੀ ਜਾਂਦੀ ਹੈ ਕਿ ਪਬਲਿਕ ਦੇ ਵਿੱਚ, ਇਸ ਕਰਕੇ ਇਹ ਕੀਤਾ ਜਾਂਦਾ ਹੈ। ਤੇ ਹੁਣ ਅਸੀਂ ਇੱਥੋਂ ਸ਼ੁਰੂ ਕਰਕੇ ਆਪਣੇ ਏਰੀਆ ਦੇ ਵਿੱਚ ਸਾਰੇ ਫਲੈਗ ਮਾਰਚ ਕਰਾਂਗੇ। ਸਰ, ਰਾਤ ਨੂੰ ਕਿੰਨੇ ਕੁ ਨਾਕੇ ਲਗਾਏ? ਲ- ਇਹ ਲਗਾਤਾਰ ਸਾਡੀ ਨਾਈਟ ਡੋਮੀਨੇਸ਼ਨ ਵੱਖਰੀ ਹੋ ਰਹੀ ਹੈ। ਦਿਨ ਤੇ ਰਾਤ ਦੇ ਅ, ਸਾਡੀ ਅ, ਉਹਦਾ ਨਾਲ ਚੰਡੀਗੜ੍ਹ ਪੁਲਿਸ ਨਾਲ ਕੋਆਰਡੀਨੇਸ਼ਨ ਤੇ ਬਾਹਰਲੇ ਜ- ਅ, ਪਟਿਆਲਾ ਪੁਲਿਸ ਨਾਲ ਤੇ ਫਤਿਹਗੜ੍ਹ ਸਾਹਿਬ ਨਾਲ ਵੀ ਅੱਡ ਅੱਡ ਉਹਦੇ ਵਿੱਚ ਕੰਬਾਈਨਡ ਨਾਕੇ ਲਾਏ ਜਾ ਰਹੇ।
ਰਾਤ ਨੂੰ ਸਰ ਪੈਟਰੋਲਿੰਗ ਕਿੰਨੀ ਕੁ ਜਾਂਦੀ ਹੈ?
ਅ, ਜਿੰਨੀਆਂ ਵੀ ਭੀੜ ਭੜੱਕੇ ਵਾਲੀਆਂ ਹੈ, ਪੰਜ ਤੋਂ ਲੈ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਤੇ ਉਸ ਤੋਂ ਬਾਅਦ ਸਾਰੇ ਅ, ਸਾਰੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਅ, ਮਤਲਬ ਮੇਰੇ ਖਿਆਲ ਨਾਲ ਪੱਚੀ ਤੋਂ ਤੀਹ ਨਾਕੇ ਸਪੈਸੀਫਿਕ ਲੱਗੇ ਜਾ ਲੱਗ।